ਦੋਸਤੋ, ਇੱਕ ਇਹੋ ਜਿਹੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜਿਹਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ, ਤੁਹਾਨੂੰ ਤੁਸੀਂ ਸੋਚਾਂ ਦੇ ਸਮੁੰਦਰਾਂ ਦੇ ਵਿੱਚ ਗੋਤੇ ਲਗਾਉਣੇ ਸ਼ੁਰੂ ਹੋ ਜਾਓਗੇ, ਤੁਹਾਨੂੰ ਆਪਣਾ ਬਚਪਨ ਯਾਦ ਆਉਣਾ ਸ਼ੁਰੂ ਹੋ ਜਾਵੇਗਾ। ਇਹ ਬੱਚੇ ਜਿਹੜੇ ਹੈਗੇ ਆ ਬਾਰਿਸ਼ ਦੇ ਮੌਸਮ ਦੇ ਵਿੱਚ ਨਹਾਉਂਦੇ ਪਏ ਨੇ, ਕਿਉਂਕਿ ਕਾਫੀ ਸਮੇਂ ਤੋਂ ਬਾਰਿਸ਼ ਨਹੀਂ ਸੀ ਪੈ ਰਹੀ ਪੰਜਾਬ ਦੇ ਵਿੱਚ, ਕਾਫੀ ਗਰਮੀ ਹੈਗੀ ਸੀ। ਉਸ ਤੋਂ ਬਾਅਦ ਜਦੋਂ ਇੰਦਰ ਦੇਵਤਾ ਖੁਸ਼ ਹੋਏ ਨੇ ਤੇ ਬਾਰਿਸ਼ ਪਾਈ ਹੈ ਤੇ ਛੋਟੇ ਛੋਟੇ ਬੱਚੇ ਨਹਾ ਰਹੇ ਨੇ ਕਿ ਉਹਨਾਂ ਦੀ ਨਸ਼- ਤਸਵੀਰਾਂ ਦੇਖ ਕੇ, ਮਨਮੋਹਕ ਨਜ਼ਾਰਾ ਦੇਖ ਕੇ ਹਰ ਕੋਈ ਬੰਦਾ ਖੁਸ਼ੀ ਜਿਹੜੀ ਜ਼ਾਹਰ ਕਰਦਾ ਪਿਆ, ਕਿਉਂਕਿ ਉਹਨਾਂ ਬੱਚਿਆਂ ਦੇ ਵਿੱਚ ਉਹਨੂੰ ਕਿਤੇ ਨਾ ਕਿਤੇ ਆਪਣਾ ਬਚਪਨ ਯਾਦ ਆਉਂਦਾ ਪਿਆ ਹੈਗਾ ਆ। ਵੀਡੀਓ ਦੇਖ ਕੇ ਹਰ ਕੋਈ ਬੰਦਾ ਜਿਹੜਾ ਹੈਗਾ ਆ ਉਹ ਖੁਸ਼ ਵੀ ਹੋ ਰਿਹਾ ਕਿ ਨਾਲ ਦੇ ਨਾਲ ਉਹਨੂੰ ਆਪਣੀਆਂ ਯਾਦਾਂ ਜਿਹੜੀਆਂ ਬਚਪਨ ਦੀਆਂ ਉਹ ਵੀ ਤਾਜ਼ੀਆਂ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ, ਕਿਉਂਕਿ ਅਸੀਂ ਵੀ ਬਚਪਨ ਦੇ ਵਿੱਚ ਜਦੋਂ ਬਾਰਿਸ਼ ਦਾ ਮੌਸਮ ਹੁੰਦਾ ਸੀ ਉਹਦੇ ਵਿੱਚ ਨਹਾਉਂਦੇ ਹੁੰਦੇ ਸਾਂ ਕਿ ਜਾਂ ਫਿਰ ਕਾਗਜ਼ ਦੀ ਕਿਸ਼ਤੀਆਂ ਬਣਾ ਬਣਾ ਕੇ ਚਲਾਉਂਦੇ ਹੁੰਦੇ ਸਾਂ। ਉਹ ਸਾਰਾ ਦਿਮਾਗ ਦੇ ਵਿੱਚ ਯਾਦਾਂ ਜਿਹੜੀਆਂ ਹੈਗੀਆਂ ਸੀ ਉਹ ਫਿਰ ਤੋਂ ਤਾਜ਼ੀਆਂ ਹੋ ਜਾਂਦੀਆਂ, ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਹੈਗੀ ਹੈ ਕਿ ਨਾਲ ਦੇ ਨਾਲ ਸੁਭਾਅ ਜਿਹੜਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈਗਾ, ਕਿਉਂਕਿ ਜ਼ਿੰਮੇਵਾਰੀ ਦਾ ਸਿਲਸਿਲਾ ਵੱਧਦਾ ਜਾਂਦਾ ਹੁੰਦਾ ਹੈ ਕਿ ਬਚਪਨ ਦੀ ਜਿਹੜੀ ਯਾਦਾਂ ਉਹ ਖਤਮ ਹੀ ਹੁੰਦੀਆਂ ਜਾਂਦੀਆਂ। ਲੇਕਿਨ ਜਦੋਂ ਇਹੋ ਜਿਹੀ ਵੀਡੀਓ ਦੇਖੀ ਜਾਂਦੀ ਕਿ ਕਿਤੇ ਨਾ ਕਿਤੇ ਸਾਰੀ ਸਟੋਰੀ ਉਹ ਦਿਮਾਗ ਦੇ ਵਿੱਚ ਘੁੰਮ ਜਾਂਦੀ ਹੈਗੀ ਹੈ ਕਿ ਸਾਡਾ ਜਦੋਂ ਬਚਪਨ ਹੈਗਾ ਸੀ ਅਸੀਂ ਕੀ ਕੁਝ ਕਰਦੇ ਹੁੰਦੇ ਸਾਂ, ਉਹ ਸਾਰਾ ਕੁਝ ਇੱਕ ਮਿੰਟ ਲਈ ਬੰਦੇ ਦੇ ਦਿਮਾਗ ਦੇ ਵਿੱਚ ਉਸੇ ਤਰ੍ਹਾਂ ਆ ਹੀ ਜਾਂਦਾ। ਤੁਸੀਂ ਵੀ ਕੀ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਰਹੋ ਆਪਣੇ ਬਚਪਨ ਦੇ ਵਿੱਚ? ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ।